ਹਾਂਜੀ ਬਾਈ, ਹੋ ਗਏ ਸੀ 2-3 ਘੰਟੇ ਰੈਸਟ ਕਰਕੇ ਤਿਆਰ, ਬੰਦੇ ਸਾਡੇ ਸਾਰੇ ਰੈਡੀ ਐ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆ ਆਪਣਾ ਹੋਟਲ ਸੀਗਾ। ਬਾਕੀ ਚੱਲਦੇ ਆਂ ਬਾਈ, ਹੁਣ ਰੋਟੀ ਰੋਟੀ ਖਾਣੀ ਹੈ ਕਿਤੇ। ਹੁਣ ਇੰਡੀਆ ਰੈਸਟੋਰੈਂਟ ਆ ਉਰੇ ਦਾ 2.5-3 ਕਿਲੋਮੀਟਰ, ਉੱਥੇ ਜਾ ਕੇ ਪਹਿਲਾਂ ਰੋਟੀ ਖਾਂਦੇ ਹਾਂ। ਕੱਲ੍ਹ ਦੇ ਉੱਥੇ ਆਪਣੇ ਘਰ ਤੋਂ ਖਾਇਆ ਹੋਈ ਰੋਟੀ ਹੈ ਬਸ, ਜਹਾਜ਼ 'ਚ ਵੀ ਨਹੀਂ ਕੁਛ ਹੈ ਸੀ ਮੀਲ, ਪਤਾ ਨਹੀਂ ਉਹਨਾਂ ਨੇ ਦੇ ਨਹੀਂ ਕੋਈ ਮੀਲ, ਅਸੀਂ ਕਰੀ ਵੀ ਨਹੀਂ ਮੇਰੇ ਖਿਆਲ ਤੋਂ। ਅਤੇ ਬਾਕੀ ਜਾਂਦੇ ਫਿਰ ਅੱਗੇ ਦਿਖਾਉਂਦੇ ਤੁਹਾਨੂੰ ਇੰਡੀਅਨ ਰੈਸਟੋਰੈਂਟ ਦਾ ਹਿਸਾਬ ਕਿਤਾਬ ਉਰੇ ਕੀ ਹੈ। ਆਹ ਦੇਖੋ ਬਾਈ ਗੰਨੇ ਆ, ਜਿਵੇਂ ਗਢੀਰੀਆਂ ਜਿਹਨੇ ਵੇਚਦੇ ਆਪਣੇ, ਉਹ ਵੇਚਾਂਗੇ, ਬਾਂਸਾਂ ਵਰਗੇ ਆ ਨਾ ਬਿਲਕੁਲ ਇਹ।
ਭੈਣ ਚੋ ਕਿੱਡੇ ਕਿੱਡੇ ਗੰਨੇ ਆ ਖੜੇ ਸਾਲੇ ਬਾਂਸਾਂ ਵਰਗੇ। ਹੂੰ।
ਬਾਈ ਟੈਕਸੀ ਦੀ ਵੇਟ ਕਰ ਰਹੇ ਹੈ ਉਰੇ ਨਾ, ਜਿਵੇਂ ਆਪਣੇ ਉੱਧਰ ਓਲਾ ਉਬਰ ਚੱਲਦੀ ਹੈ, ਇੱਧਰ ਇੱਕ ਡੀਡੀ ਐਪ ਹੈ, ਡੀਡੀ, ਉਹ ਬੁੱਕ ਕਰੀ ਹੋਈ ਹੈ, ਆ ਰਹੀ ਹੈ ਬਸ। ਜਾਮ ਜਿਹਾ ਲੱਗ ਪਿੱਛੇ ਮੈਪ 'ਚ ਦਿਖਾ ਰਿਹਾ ਸੀ ਵੀ ਜਾਮ 'ਚ ਫਸੀ ਹੈ ਟ੍ਰੈਫਿਕ 'ਚ, ਬਸ ਆਉਣ ਵਾਲੀ ਹੈ ਗੱਡੀ। ਲੋ ਬਾਈ ਟੈਕਸੀ ਆ ਗਈ ਆਪਣੀ 6203। ਹੈ ਨਾ, ਪੁੱਛਦੇ ਆ ਬਾਈ ਪਹਿਲਾਂ ਵੀ ਕਾਰਡ ਅਸੈਪਟ ਕਰ ਲੂਗਾ। ਤੇ ਦੇਖ, ਐਕਸਕਿਊਜ਼ ਮੀ, ਨੋ ਅਲੀਪੇ। ਲੋ ਬਾਈ ਬੈਠ ਗਏ ਟੈਕਸੀ 'ਚ, ਇਲੈਕਟ੍ਰੋਨਿਕ ਹੈ ਨਾ, ਪਿੱਛੇ ਵੀ ਸਕਰੀਨ ਲੱਗੀ ਹੋਈ ਹੈ ਇੱਕ, ਅੱਗੇ ਨੈਵੀਗੇਸ਼ਨ ਵਗੈਰਾ ਲੱਗਿਆ ਹੋਇਆ। ਚਾਈਨਾ ਦੀਆਂ ਗਲੀਆਂ, ਬੰਦੇ ਸਾਡੇ ਲੱਗੇ ਸੀ ਦੋ ਜਣੇ, ਤਿੰਨ ਜਣੇ ਬੰਦੇ ਸਾਡੇ ਉੱਧਰ ਲੰਘ ਗਏ ਦੂਈ ਟੈਕਸੀ 'ਚ। ਕਰੀ ਬੜੀ ਸੀਗੀ ਪਹਿਲਾਂ 5 6 ਸੀਟਰ, ਉਹ ਪਤਾ ਨਹੀਂ ਆਈ ਨਹੀਂ, ਉਹ 4 ਸੀਟਰ 'ਚ ਆ ਗਈ ਉਹ। ਫਿਰ ਚਾਰ ਤਿੰਨ ਜਣੇ ਉੱਧਰ ਲੰਘ ਗਏ, ਦੋ ਜਣੇ ਨੇ ਅਸੀਂ ਇਹ ਕਰੀ ਬੁੱਕ। ਚੱਲਦੇ ਆ ਸ਼ਰਮਾ ਜੀ ਢਾਬਾ ਗਾ ਉਰੇ ਇੱਕ, ਸ਼ਰਮਾ ਜੀ ਪਤਾ ਨੀ ਸ਼ਰਮਾ ਜੀ ਕਿਆ ਕਰਕੇ ਢਾਬਾ ਉਰੇ, ਉੱਥੇ ਜਾ ਕੇ ਕਰਦੇ ਆ ਬ੍ਰੇਕਫਾਸਟ। ਤਾਂ ਹੁਣ ਗਿਆ, ਹੁਣ ਲੰਚ ਟਾਈਮ। ਦੇਖੋ ਟ੍ਰੈਫਿਕ ਚਾਈਨਾ ਦੀ, ਇਹ ਮਤਲਬ ਰਿਹਾਇਸ਼ੀ ਏਰੀਆ ਵਿੱਚ ਜਿੱਥੇ ਅਸੀਂ ਰੁਕੇ ਹਾਂ ਜ਼ਿਆਦਾ। ਅਤੇ ਇਹ ਮਾਰਕੀਟ ਇੱਧਰ ਸਿਟੀ ਸੈਂਟਰ ਤੋਂ ਹੈ 6-7 ਕਿਲੋਮੀਟਰ ਹੈ ਅਤੇ ਰੈਸਟੋਰੈਂਟ ਹੈ 2.5 ਕਿਲੋਮੀਟਰ। ਚਲੋ ਠੀਕ ਹੈ ਜੀ, ਰੈਸਟੋਰੈਂਟ 'ਤੇ ਮਿਲਦੇ ਹਾਂ। ਉਹ ਬਈ ਆਹ ਆਪਣਾ ਉਰੇ ਰੈਸਟੋਰੈਂਟ ਹੈ Sharma ji Indian restaurant, pure vegetarian. ਇਹ ਅੰਦਰ ਤੋਂ ਇੱਦਾਂ ਦਾ ਬਣਿਆ ਹੋਇਆ, ਇਹ ਰਿਸੈਪਸ਼ਨ ਹੈ ਤੇ ਸੀਟਿੰਗ ਵਗੈਰਾ। ਇੱਧਰ ਰੋਟੀ ਤਾਂ ਵੈਸੇ ਅਸੀਂ ਖਾ ਲਈ ਹੁਣ, ਬਫੇ ਲੱਗਿਆ ਹੋਇਆ ਸੀਗਾ, ਬਫੇ ਮਤਲਬ ਇੱਕ ਬੰਦੇ ਨੂੰ ਉਹੀ 1000 ਕੁ ਰੁਪਏ ਦਾ ਅਨਲਿਮਟਿਡ, ਮਤਲਬ ਬਫੇ ਤਾਂ ਪੂਰਾ। ਕਾਫੀ ਆਈਟਮਾਂ ਤੀਆਂ, ਹੁਣ ਚੱਕਤੀਆਂ ਇਹਨਾਂ ਨੇ, ਕਲੀਅਰ ਕਰਦੇ, ਹੁਣ ਡਿਨਰ ਲੱਗੂਗਾ। ਇਹ ਸਾਰਾ ਇਹਨਾਂ ਦਾ ਸਿਸਟਮ ਹੈ, ਸੈਟਅਪ ਹੈ। ਬਾਕੀ ਚਲੋ ਜੇ ਡਿਨਰ ਕਰਿਆ ਫਿਰ ਦੁਬਾਰੇ ਬਣਾਵਾਂਗੇ, ਹੁਣ ਤਾਂ ਅਸੀਂ ਨਿਬੇੜਤਾ ਕੰਮ, ਫਤਿਹ ਹੋ ਗਿਆ। ਠੀਕ ਹੈ ਜੀ, ਮਿਲਦੇ ਹਾਂ ਅੱਗੇ।
ਬਾਈ ਸਿਮ ਲੈਣ ਲੱਗੇ ਆ ਤੇ ਬਾਹਰ ਨਿਕਲ ਕੇ ਰੈਸਟੋਰੈਂਟ ਦਿਖਾ ਕੇ, ਤੇ ਆ ਬੀਬੀ ਸਿਮ ਵੇਚ ਰਹੀ ਹੈ ਇੱਥੇ। ਕਿੰਨੇ ਦਾ? 150 ਯਾਨ ਦਾ। ਤੇ 150 ਯਾਨ ਚ 180 GB ਇੱਕ ਮਹੀਨੇ ਵਾਸਤੇ। ਤੇ ਦੇਖਦੇ ਹਾਂ ਹੁਣ ਐਕਟੀਵੇਟ ਕਰਾ ਕੇ ਫਿਰ ਤੁਹਾਨੂੰ ਦੱਸਦੇ ਹਾਂ ਵੀ ਕਿਵੇਂ ਚੱਲਦਾ ਏ। ਇੱਕ ਚੱਕਰ ਉਰੇ ਹੈ ਨਾ, ਜੇ ਉਰੇ ਦਾ ਆਪਾਂ ਲੈਂਦੇ ਹਾਂ ਨਾ ਸਿਮ ਚਾਈਨਾ ਦਾ, ਤਾਂ ਆਪਣੇ YouTube, Instagram ਤੇ Facebook ਵਗੈਰਾ ਕੋਈ ਐਪ ਨਹੀਂ ਚੱਲਦੀ, ਇਹ ਬੰਦ ਹੈ, ਬੈਨ ਕਰੀਆਂ ਹੋਈਆਂ ਇਹਨਾਂ ਨੇ, VPN ਲਾਉਣਾ ਪੈਂਦਾ। ਹੁਣ ਇਹ VPN ਵੀ ਵਿੱਚ ਦੇ ਰਹੀ ਹੈ। ਚਲੋ ਦੇਖਦੇ ਹਾਂ ਯੂਜ਼ ਕਰਕੇ। ਲੋ ਜੀ, ਇੱਕ ਕਹਿੰਦੇ ਛੋਟੀ ਜਿਹੀ ਮਾਰਕੀਟ ਚ ਆ ਗਏ, ਲੋਕਲ ਮਾਰਕੀਟ ਲੱਗੀ ਹੈ ਸ਼ਾਪਿੰਗ ਸ਼ੂਪਿੰਗ ਦੀ। ਦੇਖਦੇ ਹਾਂ ਉਰੇ ਕਿਆ ਕਿਆ ਚੀਜ਼, ਮੇਰੇ ਕੱਪੜੇ ਕੁੱਪੜੇ ਐ ਰੱਖੇ ਹੋਏ ਇਹਨਾਂ ਨੇ ਗਰਮ, ਤੇ ਫੂਡ ਵੀ ਹੈਗਾ ਇੱਧਰ। ਇੱਧਰ ਸਾਡੇ ਬੰਦੇ ਕੋਈ ਡਰਿੰਕ ਤਿਆਰ ਕਰਨ ਲੱਗੇ ਆ, ਕੋਈ ਪਤਾ ਨਹੀਂ, ਹਜੇ ਸਰਚ ਮਾਰ ਰਹੇ ਆ ਪਹਿਲਾਂ ਵੀ ਹੈ ਕਿਆ ਚੀਜ਼ ਹੈ। ਇਹ ਗਲਾਸੀਆਂ 'ਚ ਰੱਖਿਆ ਹੋਇਆ ਸਮਾਨ। ਤੇ ਬਾਈ ਨੇ ਲੈ ਲਈ ਟੋਪੀ, ਪਤਾ ਨਹੀਂ ਲੱਗ ਰਿਹਾ ਪੂਰਾ ਕਾਲਾ ਕਾਲੇ ਹੋ ਜੀ, ਕਾਲਾ ਜੀ ਹੋ ਗਏ ਪੂਰੇ।
89।
ਲੈ ਬਈ
ਇਹ ਹੁਣ ਅੰਦਰ ਵੀ
ਦੇਖਦੇ ਹਾਂ ਆਪਾਂ ਇੱਧਰ ਨੂੰ ਕਿਆ ਕਿਆ ਮਿਲ ਰਿਹਾ। ਇਹ ਦੇਖ, ਇਹਨਾਂ ਦਾ ਫੂਡ ਤਿਆਰ ਹੋ ਰਿਹਾ ਕੋਈ। ਹੈਲੋ, ਬਰਫੀ ਦੀ ਤਰ੍ਹਾਂ, ਬਰਫੀ ਜਿਵੇਂ ਬਰਫੀ ਹੁੰਦੀ ਹੈ, ਇਹ ਪਤਾ ਨਹੀਂ ਕਿਆ ਤਲਿਆ ਹੋਇਆ ਇਹਨਾਂ ਨੇ ਮਾਸ ਮੂਸ ਜਿਹਾ। ਇਹ ਸੂਪ ਤੇ ਪੂਰੀ ਚਹਿਲ ਟਹਿਲ ਹੈ। ਇੱਧਰ ਵੀ ਰੱਖਿਆ ਹੋਇਆ ਕੋਈ ਪਤਾ ਨਹੀਂ ਕੀ ਬਰਫੀਆਂ ਬੁਰਫੀਆਂ ਜਿਹੀਆਂ ਤਰ੍ਹਾਂ ਕੋਈ ਚੀਜ਼ ਆਈਟਮਾਂ। ਤੇ ਬੀਬੀਆਂ ਦਾ ਸਮਾਨ ਆ ਗਿਆ। ਤੇ ਬੰਦੇ ਕਰ ਰਹੇ ਸਾਡੇ ਫੂਡ ਚੈੱਕ ਚਾਈਨੀਜ਼। ਕਿਆ ਬਈ ਆ ਚੀਜ਼ ਡਰਾਈ ਫਰੂਟ ਦਾ ਬਣਾਇਆ ਹੋਇਆ ਹੈ ਨਾ?
ਗੱਚਕ।
哪里？
ਡਰਾਈ ਫਰੂਟ ਦੀ ਗੱਚਕ ਬਣਾਈ ਹੋਈ ਹੈ, ਫਰੈਸ਼ ਨਾਲ ਦੀ ਨਾਲ ਬਣਾ ਰਹੇ ਆ ਉਰੇ।
两两点嘛个，
ਚਲੋ, ਸਾਰਾ ਬਣਾ ਕੇ ਮਿਕਸ ਕਰਕੇ ਬਣਾਇਆ ਵਾ ਉਹ।
冇放糖啊，
price ਤੋਂ ਪੁੱਛੋ ਵੀ ਕੀ।
ਕਿਵੇਂ ਟੇਸਟ ਹੈ?
ਵਧੀਆ।
ਹੈ
60 60
ਤਿਲਾਂ ਦੀ ਬਣੀ ਹੋਈ ਆ।
78 half kilo 78 half kilo 60 half kilo half kilo
78। ਲੈ ਲਓ, ਚਲੋ ਮਾਨ ਕਰ ਦਿਓ।
yeah yes no yeah
mix fruit ਪਾਏ ਹੋਏ ਨੇ ਸਾਰੇ, ਹਨਾ?
10
ਆ ਦੋ ਚੀਜ਼ਾਂ ਨਹੀਂ ਹੈਗੀਆਂ ਇਹ ਚ, ਉਹ ਚ।
ਅੱਛਾ ਅੱਛਾ, okay, ਵਧੀਆ ਟੇਸਟ ਹੈ ਬਾਈ।
no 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 OK
ਐਂ ਵੀ ਜਿਵੇਂ ਆਪਣੇ ਤਿਲਾਂ ਵਾਲੀ ਗੱਚਕ ਨਹੀਂ ਹੁੰਦੀ, ਉਵੇਂ ਦਾ ਰੇਟ, ਉਵੇਂ ਦਾ ਟੇਸਟ ਹੈ ਬਿਲਕੁਲ ਐਨ। ਉੱਪਰ ਗੁਲਾਬ ਦੇ ਪੱਤੇ ਪਾਏ ਹੋਏ ਆ,
啊，不知道你说什么。
ਵਧੀਆ। ਲੈ ਲਈ। ਆ ਕਿਆ ਚੀਜ਼ ਹੈ?
ਖਾਣੇ ਵਾਲਾ ਖਰਚਾ
ਗੱਚਕ
吃吃吃，
ਕਿਹਦੇ ਕੋਲ ਰੱਖਣਾ ਹੈ? ਤੇਰੇ ਕੋਲ। ਫਿਰ ਮੈਨੂੰ ਫੜਾਓ।
ਲੈ ਬਈ।
ਹਾਂਜੀ।
ਚੱਲ ਬਸ, thank you
来吃，
ਹਾਂ, thanks.
ਬਾਈ। ਡਰਾਈ ਫਰੂਟ ਦਾ ਬਣਾਇਆ ਹੋਇਆ ਸਾਰਾ ਸਿਸਟਮ ਇਹ ਸਾਰਾ ਪਿਆ, ਪਤਾ ਨਹੀਂ ਕਿਆ ਕਿਆ। ਵਧੀਆ ਚੀਜ਼ ਹੈ, ਟੇਸਟ ਵਧੀਆ, ਡਰਾਈ ਫਰੂਟ ਹੀ ਹੈ ਸਾਰਾ।
来 60。
ਲਓ ਬਾਈ, ਦੇਖੋ ਚਾਈਨਾ ਦਾ ਰਾਤ ਦਾ ਵਿਊ ਰੋਡ ਦਾ, ਗੁਆਂਗਜੂ ਸਿਟੀ। ਟ੍ਰੈਫਿਕ ਪੂਰੀ ਹੈ। ਉੱਧਰ ਪਰਲੇ ਰੋਡ ਤੇ ਵੀ, ਇੱਧਰ ਤੇ ਵੀ ਚੱਲ ਰਿਹਾ, ਪਰ ਆਪਣੇ ਵਾਲਾ ਕੰਮ ਨਹੀਂ ਹੈਗਾ। ਲਾਈਨਾਂ 'ਚ ਗੱਡੀਆਂ ਜਾ ਰਹੀਆਂ, ਦੋ ਦੋ ਤੇ ਲਾਈਨਾਂ ਬਣੀਆਂ ਹੋਈਆਂ। ਬਾਕੀ ਮੋਟਰਸਾਈਕਲ ਵਾਲਿਆਂ ਵਾਸਤੇ, ਸਕੂਟਰੀ ਸਾਈਕਲ ਵਾਸਤੇ ਇੱਧਰ ਵੱਖਰੀ ਲਾਈਨ ਚੱਲ ਰਹੀ ਹੈ, ਪੈਦਲ ਵਾਲਿਆਂ ਵਾਸਤੇ ਵੱਖਰੀ ਹੈ। ਇਹ ਟੈਕਸੀ ਬੁੱਕ ਕਰੀ ਹੈ ਡੀਡੀ ਐਪ ਤੋਂ। ਟੈਕਸੀਆਂ ਸਾਰੀਆਂ ਦੂਜੀਆਂ ਇਲੈਕਟ੍ਰੀਕਲ, ਉਰੇ ਕੋਈ ਵੀ ਉਹ ਨਹੀਂ ਹੈਗੀ ਆਪਣੀ ਪੈਟਰੋਲ ਡੀਜ਼ਲ ਵਾਲੀ, ਸਾਰੀ ਇਲੈਕਟ੍ਰੀਕਲ ਹੈ ਗੱਡੀਆਂ। ਪੂਰੀ ਚਹਿਲ ਟਹਿਲ ਹੈ। ਹੁਣ ਚੱਲੇ ਆ ਇੱਕ ਥੋੜ੍ਹੀ ਜਿਹੀ ਆਪਣਾ ਸਟਰੀਟ ਹੈ, ਬੀਜਿੰਗ ਸਟਰੀਟ, ਇੱਥੇ ਉੱਥੇ ਚੱਲੇ ਆ, ਦੇਖਦੇ ਹਾਂ ਜਾ ਕੇ ਉੱਥੇ ਕਿਆ ਕੁਛ ਹੈ। ਪਿੱਛੇ ਸਾਡੇ ਨਾਲ ਤਿੰਨ ਬੰਦੇ ਲੰਘ ਗਏ, ਦੋ ਬੰਦੇ ਅਸੀਂ ਫੇਰ ਫਸ ਗਏ ਪਿੱਛੇ ਸਭ ਤੋਂ। ਦੇਖੋ, ਚਲੋ ਵਿਊ ਤੁਹਾਨੂੰ ਦਿਖਾਉਂਦੇ ਰੋਡ ਦਾ, ਕਰੋ ਇੰਜੋਏ।
ਭਾਈ ਪੂਰਾ ਟਹਿਲ ਚਹਿਲ ਹੋ ਰਹੀ ਹੈ ਪੂਰੀ ਐਨ ਰਸ਼ ਪੂਰਾ ਹੈਗਾ ਰੋਡ 'ਤੇ, ਟ੍ਰੈਫਿਕ ਹੀ ਬਹੁਤ ਹੈ। ਹਲੇ ਥੋੜ੍ਹੇ ਜਿਹੇ ਅੱਧਾ ਕਿਲੋਮੀਟਰ ਆਏ ਹੈ, 10 ਮਿੰਟ ਹੋ ਗਏ ਕਿਲੋਮੀਟਰ ਆਉਣ 'ਚ। ਪੂਰਾ ਦਿੱਲੀ ਵਾਲਾ ਕੰਮ ਹੈ ਟ੍ਰੈਫਿਕ ਨੂੰ, ਪਰ ਐਂ ਇੱਦਾਂ ਲਾਈਨ 'ਚ ਚੱਲ ਰਿਹਾ ਕੰਮ ਵੀ ਉਹ ਨਹੀਂ ਹੈ ਵੀ ਜ਼ਿਆਦਾ ਉੱਪਰ ਥੱਲੇ ਹੋ ਰਿਹਾ, ਲਾਈਨਾਂ 'ਚ ਚੱਲ ਰਿਹਾ ਸਾਰਾ ਕੰਮ। ਤੇ ਪੁਲ ਬਣੇ ਹੋਏ ਆ ਬਹੁਤ ਉੱਪਰ, ਪੁਲ ਦੇ ਉੱਪਰ ਪੁਲ ਆ, ਮਤਲਬ ਇੱਦਾਂ ਇੱਕ ਪੁਲ ਦੇ ਉੱਪਰ ਹੋਰ ਪੁਲ ਇੱਦਾਂ ਬਣੇ ਹੋਏ, ਇੰਨੇ ਇੰਨੇ ਹਾਈਟ ਵਾਲੇ ਪੁਲ ਹੈ। ਇੱਧਰ ਮਾਰਕੀਟ ਵਗੈਰਾ, ਸ਼ੋਰੂਮ ਵਗੈਰਾ ਸਾਰੇ ਬਣੇ ਹੋਏ ਆ ਮਾਰਕੀਟ ਪੂਰੇ। ਕਾਫੀ ਜ਼ਿਆਦਾ ਟ੍ਰੈਫਿਕ ਹੈ। ਟੈਕਸੀ ਸਿਟੀ 'ਚ ਤਾਂ ਵੈਸੇ ਨਾ ਹੀ ਯੂਜ਼ ਕਰੋ ਤਾਂ ਵਧੀਆ, ਆਪਣਾ ਮੈਟਰੋ ਯੂਜ਼ ਕਰੋ। ਸਾਡੇ ਹਲੇ ਅਲੀਪੇ ਨਹੀਂ ਚਲਾਇਆ, ਲੋਕਲ ਸਿਮ ਲੈਣਾ ਪੈਣਾ ਅਲੀਪੇ ਚਲਾਉਣ ਲਈ, ਉਹਦੇ ਨਾਲ ਸਾਰਾ ਮੈਟਰੋ ਵਗੈਰਾ ਚੱਲਦੀ ਸਹੀ, ਨਹੀਂ ਫਿਰ ਟਿਕਟ ਲੈਣੀ ਪੈਂਦੀ ਹੈ। ਅਸੀਂ ਵੀ ਅੱਜ ਦਾ ਦਿਨ ਤਾਂ ਟਿਕਟ ਵਗੈਰਾ ਦਾ ਕਰਿਆ ਨਹੀਂ, ਅੱਜ ਟੈਕਸੀ ਯੂਜ਼ ਕਰੀ ਹੈ। ਕੱਲ੍ਹ ਦੇਖਦੇ ਹਾਂ ਵੀ ਜ਼ਿਆਦਾ ਅਲੀਪੇ ਯੂਜ਼ ਕਰਕੇ ਮੈਟਰੋ ਯੂਜ਼ ਕਰੂੰਗੇ, ਬਾਕੀ ਨਹੀਂ ਕੋਈ ਹੋਰ ਰਸਤਾ ਦੇਖਾਂਗੇ। ਟੈਕਸੀ 'ਚ ਟਾਈਮ ਲੱਗਦਾ ਕਾਫੀ ਜ਼ਿਆਦਾ। ਨਾਲੇ ਬਾਈ ਇੱਕ ਹੋਰ ਗੱਲ ਦੱਸ ਦਈਏ ਤੁਹਾਨੂੰ, ਜਦੋਂ ਅਸੀਂ ਪਹਿਲਾਂ ਟੈਕਸੀ ਕਰਕੇ ਆਏ ਤੇ ਉਰੇ ਰੈਸਟੋਰੈਂਟ 'ਤੇ ਰੋਟੀ ਖਾਣ, ਉਸ ਟਾਈਮ ਟੈਕਸੀ 'ਚ ਜਦੋਂ ਅਸੀਂ ਉਤਰਨ ਲੱਗੇ ਨਾ, ਮੇਰਾ ਜੇਬ 'ਚੋਂ ਕਾਰਡ ਗਿਰ ਗਿਆ ਵਿੱਚ, ਜਿਹੜਾ ਆਪਣਾ ਕਾਰਡ ਸੀਗਾ, ATM card use ਕਰ ਰਹੇ ਸੀਗੇ ਇੱਥੇ। ਉਹ ਅਸੀਂ ਜਦ ਬਾਹਰ ਨਿਕਲਿਆ, ਪਤਾ ਲੱਗਿਆ ਗੱਡੀ ਵਾਲਾ ਲੰਘ ਗਿਆ। ਫਿਰ ਅਸੀਂ ਟੱਕਰਾਂ ਟੁੱਕਰਾਂ ਮਾਰੀਆਂ, ਕੁਛ ਪਤਾ ਨਾ ਲੱਗੇ ਉਰੇ। ਚਲੋ ਕੋਈ ਨਹੀਂ, ਆਪਣਾ ਰੈਸਟੋਰੈਂਟ ਵਾਲੇ ਕੋਲ ਗਏ ਉੱਪਰ, ਜਿਹੜਾ ਆਪਣਾ ਸ਼ਰਮਾ ਜੀ ਰੈਸਟੋਰੈਂਟ ਹੈ, ਉਹ ਆਪਣਾ ਇੰਡੀਅਨ ਹੈ ਮੇਰੇ ਖਿਆਲ ਤੋਂ, ਹਿੰਦੀ ਬੋਲਦਾ ਉਹ। ਉਹਦੇ ਨਾਲ ਉਹਨੂੰ ਦੱਸਿਆ, ਫਿਰ ਐਪ 'ਚੋਂ ਨੰਬਰ ਕੱਢਿਆ, ਫਿਰ ਉਹਨੇ ਆਪ ਚਾਈਨੀਜ਼ 'ਚ ਗੱਲ ਕਰੀ, ਫਿਰ ਉਹਨੂੰ ਗੱਡੀ ਵਾਲੇ ਨੂੰ, ਫਿਰ ਉਹ ਮੰਨ ਗਿਆ ਵੀ ਚਲੋ ਮੈਂ ਦੇਣ ਆਉਂਦਾ ਵੀ ਕਾਰਡ ਵਿੱਚ ਹੈਗਾ ਵਿੱਚ, ਦੇਖ ਲਿਆ ਉਹਨੇ। ਆ ਗਿਆ, ਉਹ ਕਾਰਡ ਦੇ ਗਿਆ ਬਸ ਉਹਨੂੰ, ਉਹ ਚਲੇ ਗਿਆ ਸੀ ਕਿਤੇ ਦੂਰ ਉਹ। ਦੁਬਾਰੇ ਫਿਰ ਉਹਨੂੰ ਪੈਸੇ ਦੇ ਉਹਨੂੰ 50 ਯਾਨ ਐਕਸਟਰਾ ਮਤਲਬ ਪੇ ਕਰੇ ਉਹਨੂੰ ਵਾਪਸ ਕਾਰਡ ਦੇ ਕੇ ਜਾਣ ਦੇ। ਚਲੋ ਆਪਾਂ ਨੂੰ ਇਹ ਹੋ ਗਿਆ ਕਾਰਡ ਮਿਲ ਗਿਆ। ਤਾਂ ਥੋੜ੍ਹਾ ਜਿਹਾ ਧਿਆਨ ਰੱਖਣਾ ਪੈਂਦਾ, ਉਹ ਜੇਬ 'ਚ ਸੀਗਾ, ਜੇਬ 'ਚੋਂ ਕਿਤੇ ਸਲਿੱਪ ਹੋ ਗਿਆ, ਸਲਿੱਪ ਹੋ ਕੇ ਗਿਰ ਗਿਆ, ਮਿਲ ਗਿਆ, ਇਹ ਗੱਲ ਵਧੀਆ ਵੀ ਮਤਲਬ ਉਹਨਾਂ ਨੇ ਵਾਪਸ ਕਰਤੇ। ਪਹੁੰਚ ਗਏ ਬਾਈ ਬੀਜਿੰਗ ਸਟਰੀਟ। ਇੱਥੇ ਇਹ ਫੇਮਸ ਸ਼ੋਪ ਉਹ ਹੈ ਆਪਣੀ ਮਾਰਕੀਟ ਹੈ ਸ਼ਾਪਿੰਗ ਸ਼ੂਪਿੰਗ ਔਰ ਫੂਡ ਕਾਰਟ ਦੀ। ਤੇ ਦੇਖੋ ਨਵੇਂ ਸਾਲ ਦਾ ਇਹਨਾਂ ਨੇ ਉਹ ਕਰਿਆ ਹੋਇਆ ਤਿਆਰੀ ਤੁਰੀ, ਮਤਲਬ ਪੂਰੇ ਸਜਾਇਆ ਹੋਇਆ ਕੰਮ। ਤੇ ਸਾਡੇ ਬੰਦੇ ਲੱਗੇ ਫੋਟੋਆਂ ਖਿੱਚਣ। ਇੱਧਰਲੀ ਸਾਈਡ ਕਾਫੀ ਪੁਲਿਸ ਲੱਗੀ ਹੋਈ ਹੈ ਅੱਜ, ਮੇਰੇ ਖਿਆਲ ਤੋਂ ਸ਼ਾਇਦ ਨਵੇਂ ਸਾਲ ਕਰਕੇ ਲੱਗੀ ਹੋਈ ਹੈ। ਅੱਜ 31 ਤਰੀਕ ਹੈ, 31/12/2025, ਲਾਸਟ ਡੇ 25 ਦਾ। ਤੇ ਪੂਰਾ ਇਹਨਾਂ ਨੇ ਪਤਾ ਨਹੀਂ ਕਿੱਦਾਂ ਕਿੱਦਾਂ ਦਾ ਡਿਜ਼ਾਈਨ ਬਣਾਇਆ ਹੋਇਆ। ਸਕਰੀਨ ਚੱਲਦੀ ਹੈ, ਵਾਈਟ ਵਾਈਟ ਵਾਟ ਇਹ ਆ ਰਹੀ ਹੈ, ਪਿੱਛੇ ਸਕਰੀਨ ਹੈ ਇਹ 'ਚ।
ਦੇਖੋ ਬਈ, ਪੂਰੀ ਭੀੜ ਹੈ ਅੱਜ ਨਵੇਂ ਸਾਲ ਕਰਕੇ, ਕੰਮ ਪੂਰਾ ਖਿੱਚਿਆ ਹੋਇਆ ਇਹਨਾਂ ਨੇ, ਕਿੱਡੇ ਕਿੱਡੀਆਂ ਸਕਰੀਨਾਂ ਬਣਾਈਆਂ ਹੋਈਆਂ, ਪੂਰੇ ਪੁਲਿਸ ਲੱਗੀ ਹੋਈ ਆ, ਪੂਰਾ ਰਸ਼ ਹੈ ਮਤਲਬ। ਟਾਈਮ ਹੋ ਗਿਆ ਉਰੇ 8:30 ਵੱਜ ਗਏ। ਆ ਦੇਖੋ ਉਰੇ ਵਿਊ ਦੇਖੋ ਉਰੇ ਦਾ, ਪੂਰਾ ਐਨ ਚਮਕਾਇਆ ਹੋਇਆ ਸਾਰਾ ਕੰਮ। ਸਕਰੀਨ ਦੇਖੋ ਕਿੱਡੀ ਬੜੀ ਹੈ, ਐਨ ਪੂਰਾ ਹੱਥ ਕਰਾਈ ਹੋਈ ਹੈ। ਆ ਜਾਓ ਬਾਈ। ਲਓ ਜੀ, ਵੜ ਗਏ ਅੰਦਰ ਸ਼ਾਪ ਦੇ। ਬੰਦਾ ਕਹਿੰਦਾ ਲੈਣਾ ਸਮਾਨ ਕੋਈ ਯਾਦਗਾਰ, ਦੇਖਦੇ ਆ ਕਿਆ ਲੈਂਦਾ। ਇਹ ਦੇਖੋ ਬਿੱਲੀਆਂ ਪਈਆਂ, ਕਾਫੀ ਭਰਿਆ ਹੋਇਆ ਇਹਨਾਂ ਨੇ। ਕਿਆ ਸਮਾਨ ਲੈਣਾ ਆਪਾਂ ਨੇ?
ਦੇਖਣਾ ਕੁਝ ਪਸੰਦ ਆ।
ਇਹ ਦੇਖੋ ਕਿੱਦਾਂ ਕਿੱਦਾਂ ਦੇ ਡਿਜ਼ਾਈਨ ਜਿਹੇ ਬਣਾਏ ਹੋਏ ਆ ਰੱਖਣ ਨੂੰ, ਸ਼ੋਅ ਪੀਸ ਟਾਈਪ, ਸਾਰਾ ਭਰਿਆ ਹੋਇਆ ਹੈ। ਹੈ ਨਹੀਂ ਕੁਛ। ਲੋ ਬਈ, ਆ ਗਿਆ ਇੱਥੇ ਦਾ ਇਲੈਕਟ੍ਰੋਨਿਕ ਮਾਰਕੀਟ, ਇੱਕ ਮਾਲ 'ਚ ਹੈ ਮਤਲਬ ਇਹ। ਨਵੇਂ ਸਾਰੇ ਬ੍ਰਾਂਡ ਬਰੂੰਡ ਇੱਥੇ ਕਾਫੀ। ਆਪਾਂ ਕਰ ਰਹੇ ਹਾਂ ਸਰਚ ਇੱਥੇ DJI ਦਾ। DJI ਜਿਹੜਾ ਆਪਣਾ ਗਿੰਬਲ ਟਾਈਪ ਕੈਮਰੇ ਕੁਮਰੇ ਨੇ, ਚਾਈਨਾ ਦਾ ਬ੍ਰਾਂਡ ਹੈ ਉਹ। ਉਹਨਾਂ ਦੇ ਦੇਖਦੇ ਹਾਂ ਜਾ ਕੇ, ਐਕਸਪਲੋਰ ਕਰਦੇ ਹਾਂ ਕਿਆ ਕਿਆ ਰੇਟ ਹੈ ਆਪਣਾ ਉਹਦਾ ਉਹ ਕੈਮਰੇ ਦਾ। ਇੱਕ DJI Pocket 3 ਆਉਂਦੀ ਹੈ, ਕਾਫੀ ਕੁਝ ਹੈ, ਮਾਈਕ ਮੂਕ ਦੇਖਦੇ ਹਾਂ, ਕਾਫੀ ਬੜਾ ਗਾ, ਲੱਭ ਰਹੇ ਹਾਂ। ਦੇਖੋ ਸਾਰਾ ਕੁਝ। Excuse me, DJI store, DJI store. Okay, thank you. ਇਹ ਸਾਰਾ ਭਰਿਆ ਪਿਆ ਇਹਨਾਂ ਨੇ, ਇਲੈਕਟ੍ਰੋਨਿਕ ਪੱਖੇ ਪੁੱਖੇ, ਟੀਵੀ ਟੂਵੀ, ਸਾਰਾ ਕੁਛ। ਪੂਰੀ ਇਹ ਗੇਮਾਂ ਗੂਮਾਂ ਦਾ ਸਮਾਨ ਹੈ, ਜੋ ਗੇਮਾਂ ਬਹੁਤ ਖੇਡਦੇ ਆ ਚਾਈਨੀਜ਼, ਜਾਪਾਨੀ ਵੀ ਬਹੁਤ ਖੇਡਦੇ ਗੇਮਾਂ।
ਸਮਾਨ ਰੱਖਿਆ ਹੋਇਆ।
ਇਹ ਮਸ਼ੀਨਾਂ ਪਈਆਂ ਇਹਨਾਂ ਦੇ ਆਪਣੇ ਬ੍ਰਾਂਡ ਹੈ ਵਿੱਚ ਬਹੁਤ ਕਾਫੀ। ਜਿਵੇਂ ਚਲੋ ਹੋਰ ਆਪਣੇ ਬੌਸ, LG ਵਗੈਰਾ ਚੱਲਦੇ ਆ, LG ਹੈ ਉਰੇ ਵੀ, ਵਰਲਪੂਲ ਵੀ ਹੈ, ਪੈਨਾਸੋਨਿਕ ਵੀ ਹੈ। ਹਵਾਈ ਆ ਗਿਆ ਮੋਬਾਇਲ, ਇਹ ਹਵਾਈ ਤੇ LCDਆਂ।
ਇਹ ਬਾਈ ਦੇ ਫੋਨ ਆ ਗਏ, ਆਈਫੋਨ ਵੀ ਆ ਗਿਆ, ਸੈਮਸੰਗ ਵੀ ਆ ਗਿਆ, ਤੇ ਸਾਰੇ ਆ ਗਏ। DJI ਦਾ ਉਹ ਆ, DJI store ਉਹ ਆ ਗਿਆ, DJI ਦਾ ਸਟੋਰ। ਦੇਖਦੇ ਹਾਂ ਇੱਥੇ ਕਿਆ ਕੁਛ ਹੈ, ਕਿੰਨਾ ਕੁ ਰੇਟ ਦਾ ਫਰਕ ਆਪਣੇ ਉੱਧਰ। ਵੈਸੇ ਆਨਲਾਈਨ ਹੀ ਮਿਲਦਾ। ਇਹ ਸਾਰਾ ਸਟੋਰ ਹੈ ਇੱਥੇ ਗੁਆਂਗਚੂ 'ਚ। ਦੇਖਦੇ ਹਾਂ ਪੋਕਟ 3, ਇਹ ਡਰੋਨ ਪਏ ਆ ਸਾਰੇ ਇਹਨਾਂ ਦੇ, ਕਾਫੀ ਫੇਮਸ ਬ੍ਰਾਂਡ ਹੈ। ਇਹਨਾਂ ਦੇ ਕੈਮਰੇ ਤੇ ਇਹ ਆ ਪਿਆ ਪੋਕਟ 3। ਚਲੋ ਪਹਿਲਾਂ ਦੇਖ ਲੈਂਦੇ ਹਾਂ, ਬਾਅਦ ਚ ਬਣਾਉਂਦੇ ਵੀਡੀਓ। ਬਈ ਆਪਾਂ ਨੇ ਲਿਆ ਓਸਮੋ ਮੋਬਾਈਲ 8 ਗਿੰਬਲ, ਦੇਖਦੇ ਹਾਂ, ਟਰਾਈ ਕਰਦੇ ਹਾਂ ਹੁਣ। ਨਵਾਂ ਮਾਡਲ ਆਇਆ ਇਹਨਾਂ ਦਾ। ਇਹ ਆਪਣਾ ਮੇਰੇ ਖਿਆਲ ਤੋਂ ਆਪਣੇ ਉੱਧਰ ਮਿਲਦਾ 13,000 ਦਾ, ਇੱਧਰ ਸਾਨੂੰ ਵਿਦ ਮਾਈਕ 13,000 ਦਾ ਪੈ ਗਿਆ। ਉੱਧਰ ਵਿਦ ਮਾਈਕ ਮੇਰੇ ਖਿਆਲ ਤੋਂ 16-17 ਹਜ਼ਾਰ ਦਾ ਪੈਂਦਾ, 4,000 ਦਾ ਫਰਕ ਹੈਗਾ। ਗਿੰਬਲ 'ਚ ਵੀ ਹੈਗਾ। ਇਹ ਪੈਂਦੀ ਇੱਥੇ ਵਿਦ ਮੈਮਰੀ ਕਾਰਡ 50,000 ਦੀ, ਅਤੇ ਆਪਣੇ ਉੱਧਰ ਪੈਂਦੀ ਵਿਦ ਮੈਮਰੀ ਕਾਰਡ ਮੇਰੇ ਕੋਲ 65 ਅਤੇ 70,000 ਦੇ ਵਿੱਚ ਵਿੱਚ, ਵੀ 15-20 ਹਜ਼ਾਰ ਦਾ ਫਰਕ ਹੈ, ਹੈ ਨਾ, ਇੰਨਾ ਕੁ ਫਰਕ ਹੈ। ਇਹ ਚਲੋ ਅਸੀਂ ਹਲੇ ਲਿਆ ਨਹੀਂ ਕਿਉਂਕਿ ਸਾਡਾ ਸ਼ੁਰੂ ਸ਼ੁਰੂ ਕੰਮ ਹੈ, ਹਲੇ ਇੰਨੇ ਪੈਸੇ ਨਹੀਂ ਲਾਣੇ, ਪਹਿਲਾਂ ਪਹਿਲਾਂ ਘੱਟ ਨਾਲ ਇਹ ਕੰਮ ਸਟਾਰਟ ਕਰਨਾ। ਬਾਕੀ ਬਾਬੇ ਦੀ ਕਿਰਪਾ ਹੋ ਗਈ, ਫਿਰ ਅੱਗੇ ਫਿਰ ਕਰ ਲਾਂਗੇ। ਲਓ ਬਾਈ, ਫਿਰ ਤੋਂ ਤੁਹਾਡਾ ਸਵਾਗਤ ਹੈ। ਆਪਾਂ ਘੁੰਮ ਰਹੇ ਇੱਥੇ ਗੁਆਂਗਜੂ ਦੀ ਬੀਜਿੰਗ ਸਟਰੀਟ ਤੇ ਹੈ। ਨਵੇਂ ਸਾਲ ਕਰਕੇ ਕਾਫੀ ਇਕੱਠ ਤੇ ਕਾਫੀ ਰੌਣਕਾਂ ਲੱਗੀਆਂ ਹੋਈਆਂ, ਦੂਰ ਦੂਰ ਤੱਕ ਲੋਕ ਹੀ ਲੋਕ ਦੇਖ ਰਹੇ ਹੈ ਤੇ ਸਾਰੇ ਪਾਸੇ ਇਕੱਠ ਹੀ ਇਕੱਠ ਹੈ। ਬਾਕੀ ਆਪਣੇ ਜ਼ਿਆਦਾ ਸਰਦਾਰ ਬੰਦੇ ਨੂੰ ਦੇਖ ਕੇ ਬਹੁਤ ਉਹ ਹੁੰਦੇ ਇੱਕ ਵਾਰ ਹੈਰਾਨ ਜਾਂ ਕਾਫੀ ਜਣੇ ਹੈਲੋ ਹਾਈ ਕਰਕੇ ਜਾਂਦੇ ਆ। ਅਸੀਂ ਦੋ ਜਣੇ ਸਰਦਾਰ ਦਿਖ ਰਹੇ ਆ, ਬਾਕੀ ਤਾਂ ਹਾਲੇ ਤੱਕ ਇੱਕ ਬੰਦਾ ਹੋਰ ਦਿਖਿਆ ਸੀਗਾ ਸਰਦਾਰ, ਬਾਕੀ ਕਾਫੀ ਘੱਟ ਦਿਖ ਰਹੇ ਆ ਬੰਦੇ ਆਪਣੇ। ਦੇਖੋ ਬਈ, ਸਾਰੇ ਰੌਣਕ ਮੇਲਾ ਭਰਿਆ ਪਿਆ।
ਸਾਡੇ ਬੰਦੇ ਖੋ ਗਏ, ਪਤਾ ਨਹੀਂ ਕਿੱਥੇ ਚਲੇ ਗਏ। ਦੇਖ ਰਹੇ ਹਾਂ ਅਸੀਂ ਆਪਣੇ ਬੰਦਿਆਂ ਨੂੰ। ਪੂਰਾ ਸਜਾਇਆ ਹੋਇਆ ਇਹਨਾਂ ਨੇ ਮਾਹੌਲ, ਉੱਪਰ ਦਰਖਤਾਂ ਦੇ ਵੀ ਲਾਈਟਾਂ ਲੂਟਾਂ, ਥੱਲੇ ਵੀ। ਸਾਡੇ ਤਿੰਨ ਬੰਦੇ ਪਤਾ ਨਹੀਂ ਕਿੱਥੇ ਲੰਘ ਗਏ, ਟਰੈਕ ਕਰ ਰਹੇ ਹੁਣ ਉਹਨਾਂ ਨੂੰ। ਨੈਵੀਗੇਸ਼ਨ ਮੰਗਾਇਆ ਉਹਨਾਂ ਤੋਂ, ਕਾਫੀ ਦੂਰ ਆ ਰਹੇ ਆ, ਜਾ ਰਹੇ ਆ ਉਹਨਾਂ ਕੋਲ। ਬੇਸਮਝ ਜਿਹਾ ਕੰਮ ਹੈ ਇੱਥੇ, ਮਤਲਬ ਪਤਾ ਨਹੀਂ ਲੱਗਦਾ ਮਤਲਬ ਆਪਾਂ ਨੂੰ, ਕਿਉਂਕਿ ਇੱਥੇ ਇੰਗਲਿਸ਼ ਉਂਗਲਿਸ਼ ਵੀ ਘੱਟ ਬੋਲਦੇ ਆ, ਬਹੁਤ ਘੱਟ ਇੰਗਲਿਸ਼ ਹੈ ਚਾਈਨਾ ਤੇ ਜਾਪਾਨ 'ਚ ਵੀ। ਟੈਕਸੀ ਟੁਕਸੀ ਵਾਲੇ ਨਾਲ ਵੀ ਕਾਫੀ ਖੱਜਲ ਹੋਣਾ ਪੈਂਦਾ। ਹਾਂਜੀ, ਕਾਫੀ ਜ਼ਿਆਦਾ ਸੇਲਾਂ ਸੂਲਾਂ ਲੱਗੀਆਂ ਹੋਈਆਂ ਕੱਪੜਿਆਂ ਦੀ ਦੁਕਾਨਾਂ 'ਤੇ। ਇੱਥੇ ਮੇਰੇ ਖਿਆਲ ਤੋਂ ਕੋਈ ਲੋਟਰੀ ਸਿਸਟਮ ਹੈ, ਲੋਟਰੀ ਹੈ, ਪਰ ਲੋਟਰੀ ਸਿਸਟਮ ਹੈ।
尊敬的市民游客，元旦将至，跨年夜，北京路步行街公共场所没有组织。预祝广大市民游 客节日快乐。
ਦੇਖੋ ਸਜਾਵਟ ਬਾਈ, ਪੂਰਾ ਲਟਕਾਏ ਹੋਏ ਇਹਨਾਂ ਨੇ ਲਾਟੂ ਜੇ। 2-3 ਕਿਲੋਮੀਟਰ ਅਸੀਂ ਤੁਰੇ ਆਏ ਬਾ, ਇੱਦਾਂ ਕੋਈ ਲੋਕ ਇੱਧਰ ਨੂੰ ਜਾ ਰਹੇ ਆ, ਕੋਈ ਆ ਰਹੇ ਆ, ਪੂਰਾ ਕੰਮ ਚੱਲ ਰਿਹਾ। ਤੇ ਬਸ ਐਸੇ ਹੁਣ ਥੋੜ੍ਹੀ ਦੇਰ ਹੈ। ਇਹ ਬੰਦੇ ਮਿਲ ਗਏ ਸਾਡੇ, ਕਿੱਥੇ ਚਲੇ ਗਏ ਬਾਈ? ਇੱਧਰ ਦੇਖੋ, ਕਿਆ ਚੱਕਿਆ, ਕਿਆ ਚੱਕਿਆ ਬਾਈ? ਬਾਈ ਚੱਕਿਆ ਏ ਬਾਈ ਬੰਦੇ ਸਾਡੇ ਕੰਮ ਚੱਕਿਆ ਤਾਂ ਹੀ ਖੋ ਗਏ ਬੰਦੇ। ਦੋ ਜਣੇ ਸਾਡੇ ਸ਼ਿਕਾਰੀ ਐ, ਇਹ ਬੰਦੇ ਚੱਕਿਆ ਏ। ਇਹਨਾਂ ਦਾ ਫੂਡ ਜਿਹਾ ਜਿਹੜਾ ਸੀ ਫੂਡ ਜਿਹਾ ਹੁੰਦਾ ਸਾਰਾ ਇੱਥੇ, ਸਾਰੀਆਂ ਇਹ ਸ਼ੋਪਾਂ ਸਾਰੀਆਂ ਉਸੀ ਦੀਆਂ, ਸੀ ਫੂਡ ਦੀਆਂ ਲੱਗੇ ਹੋਏ ਸਾਰੇ ਆਪਣਾ ਮਨਾਉਣ, ਨਵਾਂ ਸਾਲ ਦੀਆਂ ਤਿਆਰੀਆਂ ਕਰ ਰਹੇ ਆ ਸਾਰੇ ਲੱਗੇ ਹੋਏ ਸਾਰੇ। ਆਪਣੀ ਟ੍ਰੇਨ ਆ ਗਈ ਮੈਟਰੋ, ਮੈਟਰੋ 'ਤੇ ਪਹੁੰਚੇ ਆ। ਟਿਕਟ ਲੈ ਲਈ, ਟਿਕਟ ਦੀ ਵੀਡੀਓ ਨਹੀਂ ਬਣੀ, ਕੈਸ਼ ਇੱਥੇ ਕੈਸ਼ ਲਈ, ਸਾਡੇ ਕੋਲ ਕਾਰਡ ਤਾਂ ਹੈ ਨਹੀਂ ਤਾਂ ਤੇ ਕੈਸ਼ ਐਕਸੈਪਟ ਹੋ ਗਿਆ। ਤੇ ਦੋ ਕੁ ਮਸ਼ੀਨਾਂ ਕੈਸ਼ ਵਾਲੀਆਂ ਵੀ ਸੀਗੀਆਂ, ਬਾਕੀ ਆਨਲਾਈਨ ਹੈ। 11 ਕਿਲੋਮੀਟਰ ਦਾ ਸਫ਼ਰ, ਭੀੜ ਬਹੁਤ ਹੈ ਅੱਜ, ਧੱਕਾ ਖੜਕ ਰਿਹਾ ਪੂਰਾ ਦਿੱਲੀ ਵਾਂਗੂ, ਪੂਰਾ ਰਸ਼ ਹੈ ਭਾਈ। ਆਹ ਸਟੇਸ਼ਨ 'ਤੇ ਪਹੁੰਚ ਗਏ, ਇੱਥੋਂ ਲਾਈਨ ਚੇਂਜ ਕਰਨੀ ਹੈ। ਲਾਈਨ ਨੰਬਰ ਤੇ 1 ਤੋਂ ਆਏ ਹਾਂ ਅਸੀਂ, ਉਹ ਅਸੀਂ ਜਾਣਾ ਉਹ 3 ਦੇ ਉੱਪਰ, ਉਹ ਜਾਊਗੀ ਕੈਂਟਨ ਟਾਵਰ।
ਸਾਰੇ ਪਾਸੇ ਬਈ ਰਸ਼ ਹੀ ਰਸ਼ ਹੈ ਮੈਟਰੋ ਸਟੇਸ਼ਨ ਤੇ, ਕੋਈ ਆ ਰਿਹਾ, ਕੋਈ ਜਾ ਰਿਹਾ।
ਚਾਈਨਾ ਜ਼ਰੂਰ ਵਿਜ਼ਿਟ ਕਰੋ ਜੀ ਤੇ ਇਹਨਾਂ ਦਾ ਜਿਹੜਾ ਚੈਨਲ ਆ ਉਹ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਪਲੀਜ਼ ਸ਼ੇਅਰ ਕਰਿਓ ਵੀਡੀਓ ਨੂੰ, ਲਾਈਕ ਕਰਿਓ, ਸ਼ੇਅਰ ਜ਼ਰੂਰ ਕਰਿਓ ਤੇ you must visit China.
ਪੂਰੀ ਐਨ
And ਤੁਹਾਨੂੰ ਅਸੀਂ ਕੰਟੈਕਟ ਨੰਬਰ ਦੇ ਦਾਂਗੇ। ਸਾਡੇ ਭਾਜੀ ਪ੍ਰਦੀਪ ਭਾਜੀ ਬਹੁਤ ਹੀ ਵਧੀਆ ਵਲੌਗਰ ਨੇ, ਪਲੀਜ਼ ਇਹਨਾਂ ਨੂੰ ਪ੍ਰਮੋਟ ਕਰੋ। ਆਈ ਵਿਸ਼ ਕਿ ਵੀ ਇਹਨਾਂ ਦੇ ਹੋਰ ਫਾਲੋਅਰਸ ਵਧੇ।
ਹਲੇ ਸਟਾਰਟਿੰਗ ਹੈ।
ਹਜੇ ਸਟਾਰਟਿੰਗ ਹੈ ਇਹਨਾਂ ਦੀ। ਆਈ ਵਿਸ਼ ਗੋਡ give you prosperous happy life and happy new year also.
ਠੀਕ ਹੈ ਵੀਰੇ, thank you ਵੀਰੇ, thank you, thank you ਜੀ, thank you. 3 number ਆ ਗਈ ਬਾਈ ਇੱਧਰ। ਹਲੇ ਬਾਈ ਥੋੜ੍ਹਾ ਜਿਹਾ ਉਹ ਕਰ ਲਿਓ, ਕਿਉਂਕਿ ਹਲੇ ਸੈਟਿੰਗ ਇੰਨੀ ਪ੍ਰੋਪਰ ਆਪਾਂ ਨੂੰ ਆ ਨਹੀਂ ਰਹੀ ਕੈਮਰੇ ਦੀ।
ਆਪਾਂ ਤੇਰਾ ਪ੍ਰਮੋਟ ਕਰ
ਹੌਲੀ ਹੌਲੀ ਹੱਥ ਟਿਕੂਗਾ, ਆਪਾਂ ਨੇ ਕਦੇ ਇੰਨਾ ਯੂਜ਼ ਕਰਿਆ ਨਹੀਂ। ਬਾਕੀ ਟਰਾਈ ਕਰ ਰਹੇ ਹਾਂ, ਟਰਾਈ ਕਰਨਾ ਕੋਈ ਹਰਜ ਨਹੀਂ ਹੈਗਾ। ਬਾਕੀ ਸਾਥ ਤੁਸੀਂ ਦੇਣਾ ਸਾਰਿਆਂ ਨੇ। ਚਲੋ ਮਿਲਦੇ ਹਾਂ ਜੀ।
ਅੱਜ ਨਵੇਂ ਸਾਲ ਦਾ।
ਬਾਈ ਪੂਰਾ ਹੜ੍ਹ ਆਇਆ ਹੋਇਆ, ਝੱਲੇ ਹੋਏ ਪਏ ਨਵੇਂ ਸਾਲ ਕਰਕੇ ਸਾਰੇ, ਪੂਰਾ ਭੀੜੇ ਭੀੜੇ ਸਾਰੇ ਪਾਸੇ ਖੱਪ ਪਾਈ ਹੋਈ ਹੈ ਇਹਨਾਂ ਨੇ ਪੂਰੀ। ਪਤਾ ਨਹੀਂ ਸਾਡੀ ਆਵਾਜ਼ ਆ ਰਹੀ ਹੈ ਪਤਾ ਨਹੀਂ, ਪੂਰਾ ਰੌਲਾ ਪਾਇਆ ਹੋਇਆ ਇਹਨਾਂ ਨੇ। ਮਤਲਬ ਉਹਦੇ ਮੇਨ ਇਹਨਾਂ ਦਾ ਉਹ ਹੈ ਕੈਂਟਨ ਟਾਵਰ, ਸਾਰੇ ਉੱਥੇ ਜਾ ਰਹੇ ਆ, ਅਸੀਂ ਵੀ ਉੱਥੇ ਜਾ ਰਹੇ ਹਾਂ। ਉੱਥੇ ਨਵਾਂ ਸਾਲ ਵਾਸਤੇ ਸਾਰੇ ਉੱਥੇ ਇਕੱਠੇ ਹੁੰਦੇ ਆ। ਦੇਖਦੇ ਆ ਜਾ ਕੇ ਉੱਥੇ ਦਾ ਕਿਵੇਂ ਦਾ ਮਾਹੌਲ ਹੈ। ਪਰ ਉਹ ਰੇਲਵੇ ਸਟੇਸ਼ਨ ਵਾਂਗੂ ਪੂਰਾ ਪੂਰਾ ਮਾਹੌਲ ਹੈ ਇੱਦਾਂ ਦਾ ਭੀੜ ਭੜੱਕੇ ਵਾਲਾ। ਦੇਖੋ ਜਾਂਦੇ ਆ ਉੱਥੇ ਕੈਂਟਨ ਟਾਵਰ ਤੇ ਉੱਤੇ ਜਾ ਕੇ ਦੇਖਦੇ ਆ। ਕੈਂਟਨ ਟਾਵਰ ਹੈ, ਇੱਥੇ ਸਾਰੇ ਲੋਕ ਝੱਲੇ ਹੋ ਕੇ ਇੱਥੇ ਆ ਰਹੇ ਆ। ਇੱਥੇ ਸਾਰਾ ਵਿਊ ਇੱਥੇ। ਸਾਡੇ ਖਾਣ ਨੂੰ ਵੈਜ ਵਾਲਾ ਤਾਂ ਬਹੁਤ ਘੱਟ ਮਿਲ ਰਿਹਾ ਉਰੇ, ਇੱਥੇ ਆਏ ਹੋਏ ਆ। ਸਾਰਾ ਦੂਜਾ ਜਾ ਰਿਹਾ ਕੰਮ। ਇਹ ਫਰੂਟ ਦਾ ਸਟਾਲ ਹੈ ਇੱਥੇ, ਆਪਣਾ ਸਿਲੈਕਟ ਕਰੋ ਫਰੂਟ ਸੋਚੋ ਤੇ ਉੱਥੇ ਪਿੱਛੇ ਕਟਿੰਗ ਕਰਕੇ ਉਰੇ ਦਿੰਦੇ ਆ ਆਪਣਾ ਡੱਬਿਆਂ 'ਚ ਪਾ ਕੇ। ਦਹੀਂ ਦੁਹੀਂ 'ਚ ਪਾਉਣਾ ਜਿਵੇਂ ਤੁਸੀਂ ਯੋਗਟ ਵਗੈਰਾ ਜਾਂ ਪਲੇਨ ਲੈਣਾ, ਉਹ ਇੱਥੇ ਲਿਖਿਆ ਹੋਇਆ ਸਾਰਾ। ਅਸੀਂ ਦੇ ਤੇ ਸਿਲੈਕਟ ਕਰਕੇ ਫੂਡ। ਉਹ ਬੰਦਾ ਸਾਡਾ ਕੱਟ ਰਿਹਾ ਬੰਦਾ, ਉਹ ਟੋਪੀ ਵਾਲਾ ਫੂਡ।
ਤੇ ਫੋਲਡ ਕਰਕੇ ਤੁਹਾਨੂੰ ਕਟਿੰਗ ਕਰਕੇ ਆਇਲ 'ਚ ਪਾ ਕੇ ਦਊਗਾ।
ਐਪ ਕਰਨਾ ਹੋਊਗਾ ਆਪਾਂ ਨੇ ਜਦੋਂ ਦਿਖਾ ਦੇ ਕਰਨੀ ਘਰਾਂ।
ਕਿੰਨਾ ਟਾਈਮ ਹੋ ਗਿਆ ਬਾਈ? ਬਾਈ 12 ਵਜਣ ਵਾਲੇ, ਬੰਦੇ ਇੱਥੇ ਸਾਰੇ ਇੱਥੇ ਇਕੱਠ ਹੋ ਗਿਆ ਪੂਰਾ, ਚਾਰੇ ਪਾਸੇ ਭੀੜੇ ਭੀੜ ਭੀੜੇ ਭੀੜ ਭੀੜੇ ਭੀੜ।
ਦੇਖ ਲੈ ਸਮਾਂ ਕਿਆ ਯਾਰ।
ਲੋ ਬਾਈ 4 3 ਹੋ ਗਿਆ, ਪੂਰਾ ਮਾਹੌਲ ਗਰਮ ਹੈ ਬਾਈ। ਦੇਖੋ ਬਹੁਤ ਇਕੱਠ ਹੋਇਆ ਹੋਇਆ ਬੰਦੇ ਦੇ ਬੰਦਾ ਚੜਿਆ ਹੋਇਆ ਬਸ ਇੱਕ ਬਸ ਉੱਪਰ 2026 ਲਿਖਿਆ ਹੋਇਆ ਹੈਪੀ ਨਿਊ ਇਅਰ। ਬਸ ਹੁਣ ਸਾਰੇ ਬੰਦੇ ਇੱਧਰ ਹਲਚਲ ਹੋ ਗਈ ਪੂਰੇ ਵਾਪਸ ਸਾਰੇ। ਅਸੀਂ ਤਾਂ ਸੋਚਦੇ ਰਹੇ ਪੂਰੇ ਬੰਬ ਬੰਬ ਚੱਲੂਗੇ, ਪਰ ਕੰਮ ਫਿੱਸੇ ਰਿਹਾ। ਬਸ ਇਹਦੇ ਉੱਤੇ ਲਿਖਿਆ 1 2 3 4 ਕਰਿਆ, ਉੱਪਰ ਹੈਪੀ ਨਿਊ ਇਅਰ ਆ ਗਿਆ, ਉੱਤੇ ਲਿਖਿਆ ਕੈਂਟਨ ਟਾਵਰ ਤੇ। ਤੇ ਹੁਣ ਸਾਰੇ ਹੁਣ ਫੇਰ ਵਾਪਸ। ਬਸ ਇਹ ਕਹਿੰਦੇ ਇੱਕ ਪਾਗਲ ਬਣੇ ਆ ਬਸ, ਇੰਨਾ ਬੰਦਾ ਉਰੇ ਇਕੱਠਾ ਹੋਇਆ, ਬੰਦੇ ਤੇ ਬੰਦਾ ਚੜਿਆ ਹੋਇਆ।
ਪਤਾ ਨਹੀਂ
ਆਹ ਲੋ ਸਾਰਿਆਂ ਨੇ ਵਾਪਸ ਚਾਲੇ ਪਾਤੇ ਬਾਈ। ਇੱਧਰ ਆਪਣੇ ਬੰਦੇ ਬੈਠੇ ਆ ਇੱਧਰ ਉੱਪਰ ਅਸੀਂ ਸਾਰੇ
ਇਹ ਵੀ ਤਾਂ ਸਦਾਈ ਹੈ, ਇਹ ਵੀ ਤਾਂ ਸਦਾਈ।
ਬਾਈ। ਨਵੇਂ ਸਾਲ ਦਾ ਠਾਠ ਹੋਇਆ ਉਰੇ ਕਿ ਨਹੀਂ?
ਕਲੋਲ ਹੀ ਹੋ ਗਈ ਇੱਥੇ ਤਾਂ ਯਾਰ, ਕੁਛ ਵੀ ਨਹੀਂ ਹੋਇਆ
ਕੁਛ ਖੜਕਾ ਲੜਕਾ ਬਾਈ ਕੁਛ ਨਹੀਂ ਹੋਇਆ ਨਾ, ਇਹਨਾਂ ਨੇ ਪਟਾਕੇ ਪਟੂਕੇ ਚਲਾਏ
ਖੜਕਾ ਇੰਨਾ ਹੋਇਆ, ਹਲੇ ਵੀ ਕੰਨਾਂ 'ਚੋਂ ਆਵਾਜ਼ ਆ ਰਹੀ ਹੈ।
ਨਾ, ਇਹਨਾਂ ਨੇ ਮਤਲਬ ਕੁਛ ਨਹੀਂ ਮਤਲਬ ਚਲਾਇਆ, ਬਸ ਏਦਾਂ 1 2 3 4 ਕਰਕੇ ਬਸ ਉਹਦੇ ਬਸ ਹੈਪੀ ਨਿਊ ਇਅਰ ਜਿਹਾ ਬੋਲ ਕੇ ਬਸ ਸਾਰੇ ਲੰਘ ਗਏ।
ਆ ਦੋਵੇਂ ਕਹਣੇ ਹੁਣ ਕਿਆ ਕਹਿ ਦਵਾਂ ਮਨੁੱਖ ਨੂੰ।
ਭੀੜ ਬਹੁਤ ਹੀ ਜ਼ਿਆਦਾ। ਤੇ ਹੁਣ ਅਸੀਂ ਤਾਂ ਚੱਲੇ ਆਪਣੇ ਬਾਈ ਹੋਟਲ, 1:30 12:30 ਤੋਂ ਉੱਪਰ ਹੋ ਗਿਆ ਟਾਈਮ ਬਾਈ। ਰਾਤ ਦੇ ਵੱਜ ਗਏ 2:30। ਅੱਗੇ ਕਿਆ ਬੋਲਣਾ ਹੈ?
ਬੋਲਣ ਜੋਗੇ ਹੈ ਹੀ ਨਹੀਂ ਹਮੇ।
ਉਹ ਜੀ ਬਾਈ ਕਿਆ ਕਲੋਲ ਹੋ ਗਈ ਦੱਸੋ,
ਬਾਈ ਪੁੱਛੋ ਨਾ ਬਸ, ਹਿੰਮਤ ਨਹੀਂ ਆਈ ਕੁਛ ਵੀ,
ਕਲੋਲ ਦੱਸਣ ਦੀ ਵੀ ਹਿੰਮਤ ਨਹੀਂ ਹੈ।
ਕਿਆ ਕਾਂਡ ਹੋ ਗਿਆ ਦੱਸੋ?
ਕਿਆ ਦੱਸ ਸਕਦੇ
ਕਿਆ ਦੱਸੀਏ ਹੁਣ, ਕੁਛ ਨਹੀਂ ਹੋਇਆ ਬਸ
ਹੂੰ
ਨਿਊ
ਬਸ ਰਹਿਣ ਦੇ ਜਾ।
ਨਾਲ ਟਰਾਂਸਪੋਰਟ ਨਹੀਂ ਸਾਨੂੰ ਮਿਲ ਰਹੀ।
ਇਅਰ ਤੇ ਆਏ ਤੇ ਉਧਰ ਮੈਟਰੋ ਵੀ ਬੰਦ ਹੋ ਗਈ,
ਹਾਂ,
ਮੈਟਰੋ ਵੀ ਬੰਦ ਹੈ ਜੀ।
ਟੈਕਸੀ ਵੀ ਨਹੀਂ ਮਿਲ ਰਹੀ। ਹੁਣ ਪੈਦਲ ਹੀ ਜਾ ਰਹੇ ਹਾਂ। 12 ਕਿਲੋਮੀਟਰ,
ਹਾਂ,
12 ਕਿਲੋਮੀਟਰ ਹੋਟਲ ਤੱਕ ਹੁਣ ਪੈਦਲ ਤੁਰ ਕੇ ਜਾਣਾ ਪੈ ਰਿਹਾ।
ਪੈਦਲ ਯਾਤਰਾ ਹੋ ਰਹੀ ਹੈ ਬਾਈ, ਘੰਟਾ ਦਾ ਘੰਟੇ ਤੋਂ ਉੱਪਰ ਹੋ ਗਿਆ ਤੁਰੇ ਨੂੰ।
ਲੱਤਾਂ ਨੇ ਦੇ ਦਿੱਤਾ ਜਵਾਬ, ਹੋਰ ਕੋਈ ਹੁਣ ਹੀਲਾ ਨਹੀਂ।
ਜਵਾਕਾਂ ਨੂੰ ਲੈਣਾ ਟਾਇਰ ਲੈਣੇ ਆਪਣੇ
ਟੈਕਸੀ ਟੁਕਸੀ ਵੀ ਨਹੀਂ ਮਿਲ ਰਹੀ, 2 ਘੰਟੇ ਦੀ ਵੇਟਿੰਗ ਆ ਰਹੀ ਟੈਕਸੀ ਦੀ।
ਹਾਂ,
ਤੇ ਬਾਕੀ ਮੈਟਰੋ ਮੋਟਰੋ ਬੰਦ ਹੋ ਗਈਆਂ ਹੁਣ ਸਾਰੇ ਸਟੇਸ਼ਨ।
ਰੋਡ ਤੇ ਜਾਂਦੇ ਆ ਉਹ।
ਪਾਰਕ ਪੂਰਕ ਬਾਈ ਬਹੁਤ ਵਧੀਆ ਬਣਾਏ ਹੋਏ ਇਹਨਾਂ ਨੇ। ਰਾਤ ਨੂੰ ਦੇਖ ਰਹੇ ਹਾਂ ਆਲੇ ਦੁਆਲੇ ਸਾਰੇ ਫੁੱਲ ਲਾਏ ਹੋਏ ਵਧੀਆ ਟੌਪ ਟੌਪ ਦੇ।
ਕੋਈ ਨਹੀਂ ਤਾਂ ਨਹੀਂ।
ਦੇਖੋ ਬਈ, ਇਹ ਵੀ ਰਾਤ ਨੂੰ ਟਿਕ ਨਹੀਂ ਰਹੇ, ਸਕੇਟਿੰਗ ਕਰ ਰਹੇ, ਸਪੀਕਰ ਸੁੱਕਰ ਲਾਇਆ ਹੋਇਆ ਇਹਨਾਂ ਨੇ। ਸਾਰੇ ਦੇਖੋ ਲਾਈਨ 'ਚ ਬੈਠੇ ਆ, ਸਾਰੇ ਫੋਨਾਂ ਤੇ ਲੱਗੇ ਹੋਏ ਆ। ਆਪਣੇ ਨਾਲੋਂ ਤਾਂ ਵੱਧ ਆਪਾਂ ਆਪਣੇ ਉੱਧਰ ਗਏ ਜਾਂਦੇ, ਫੋਨ ਜ਼ਿਆਦਾ ਯੂਜ਼ ਕਰਦੇ ਬੰਦੇ, ਇਹ ਆਪਣੇ ਨਾਲੋਂ ਵੀ ਉੱਪਰ ਹੈ। ਕੋਈ ਬੰਦਾ ਮਿਲੂਗਾ ਨਹੀਂ ਹਰੇਕ ਜਗ੍ਹਾ। ਬਾਥਰੂਮ 'ਚ ਵੀ ਇਹ ਬਾਥਰੂਮ ਕਰਦੇ ਕਰਦੇ ਟਾਈਮ ਵੀ ਫੋਨ ਯੂਜ਼ ਕਰਦੇ ਆ ਮਤਲਬ। ਸਾਰੇ ਲੱਗੇ। ਫੁੱਲਾਂ ਦਾ ਦੇਖੋ ਕਿੰਨਾ ਸਜਾਵਟ ਕਰੀ ਹੋਈ ਇਹਨਾਂ ਨੇ, ਸਾਰੇ ਪਾਸੇ ਫੁੱਲੇ ਫੁੱਲ ਲਾਏ ਹੋਏ ਨੇ ਟੌਪ ਟੌਪ ਦੇ, ਅਲੱਗ ਅਲੱਗ ਤਰ੍ਹਾਂ ਦੇ। ਬਾਈ ਸਫ਼ਰ ਨਹੀਂ ਮੁੱਕਣ ਚ ਆ ਰਿਹਾ, ਕਾਫੀ ਸਮਾਂ ਹੋ ਗਿਆ ਤੁਰਦਿਆਂ ਨੂੰ, ਹਲੇ ਪਹੁੰਚੇ ਨਹੀਂ ਹੋਟਲ ਤੱਕ,
ਬਾਟਾ ਬੰਦ ਹੀ ਹੈ ਸਾਲਿਆਂ ਦੀ, ਐ ਮੋੜ ਕੇ ਲੱਤਾਂ ਬਾਹਾਂ ਕਿ ਨਹੀਂ ਐ ਕਰਕੇ
ਲੱਗੇ ਹੋਏ ਹਲੇ ਮਿਸ਼ਨ ਤੇ ਕਹਿੰਦੇ।
ਇਹ ਖਾ ਕੇ ਸਾਗ ਤੇ ਉਹ ਰੋਟੀਆਂ
ਹਾਂ।
ਕਦੇ ਕਿਸੇ ਦੀ ਢੂਹੀ ਦੁਖਦੀ, ਕਿਸੇ ਦੇ ਗਿੱਟੇ ਨੂੰ ਦੁਖਦੀਆਂ, ਸਾਰਾ ਕੁਝ ਕੋਈ ਨਾ ਕੋਈ ਦੁਖਦਾ ਹੀ ਹੈ ਸਾਡੇ ਨਾਲ।
ਲੋ ਜੀ, ਅਸੀਂ ਪਹੁੰਚ ਗਏ ਹੋਟਲ ਦੇ ਬਾਹਰ। ਘੱਟੋ ਘੱਟ 3 ਘੰਟੇ ਤੁਰ ਕੇ ਆਏ ਆ ਪੈਦਲ। ਨਵੇਂ ਸਾਲ ਕਰਕੇ ਕਾਫੀ ਮੈਟਰੋ ਮੋਟਰ ਸਾਰੀਆਂ ਬੱਸ ਲੇਟ ਹੋ ਗਏ, ਬੰਦ ਹੋ ਗਏ, ਭੀੜ ਸੀਗੀ, ਟੈਕਸੀਆਂ ਮਿਲੀਆਂ ਨਹੀਂ ਬੁਕਿੰਗ, 2-2 ਘੰਟੇ ਵੇਟਿੰਗ ਚੱਲ ਰਹੀ ਸੀ। ਤੇ ਹੁਣ ਪਹੁੰਚ ਗਏ ਤੇ ਇੱਥੇ ਐਂਡ ਕਰਦੇ ਹਾਂ। ਤੇ ਹੁਣ ਤੁਸੀਂ ਸਬਸਕ੍ਰਾਈਬ ਤੇ ਲਾਈਕ ਸ਼ੇਅਰ ਕਰ ਦਿਓ, ਤੁਹਾਡੀ ਸਪੋਰਟ ਦੀ ਲੋੜ ਹੈ ਜੀ। ਧੰਨਵਾਦ।